ਪੰਜਾਬ ਦੇ ਵਿੱਚ ਜਿਹੜੀ ਚੋਣ ਹੋ ਰਹੀ, ਜਿਮਨੀ ਚੋਣ, ਤੇ ਜਿਹੜਾ ਡਾਟਾ ਆਇਆ ਸੀਗਾ ਕਿ ਕਿਸ ਇਲਾਕੇ 'ਚ ਕਿੰਨੀ ਵੋਟ ਪੋਲ ਹੋਈ ਹੈ, ਪਰਸੈਂਟੇਜ ਤੁਸੀਂ ਦੇਖੋ ਇਹਨੂੰ। ਜੇ ਮੈਂ ਤੁਹਾਡੇ ਤੋਂ ਸਿੱਧਾ ਸਟ੍ਰੇਟ ਫਾਰਵਰਡ, ਆਪਾਂ ਬਹੁਤ ਇੱਧਰ ਉੱਧਰ ਨਾ ਜਾਈਏ, ਜੇ ਮੈਂ ਇਹ ਸਮਝਾਂ ਕਿ ਵੱਧ ਜਿੱਥੇ ਵੋਟ ਪੋਲ ਹੋ ਰਹੀ ਹੈ ਉਹਦੇ ਕੀ ਇੰਡੀਕੇਸ਼ਨ ਹੁੰਦੇ ਆ ਹਿਸਟਰੀ ਦੇ ਨਜ਼ਰੀਏ ਤੋਂ, ਔਰ ਜਿੱਥੇ ਘੱਟ ਹੋ ਰਹੀ ਆ ਉਹ ਕੀ ਇੰਡੀਕੇਟ ਕਰ ਰਹੀ ਹੈ?
ਦੇਖੋ, ਜੇ ਤਾਂ ਆਪਾਂ ਥਿਓਰੈਟੀਕਲੀ ਗੱਲ ਕਰੀਏ ਤਾਂ ਆਮ ਤੌਰ ਤੇ ਇਹ ਪਰਸੈਪਸ਼ਨ ਹੈ ਕਿ ਜਿੱਥੇ ਤਾਂ ਬਹੁਤ ਜ਼ਿਆਦਾ ਪੋਲਿੰਗ ਹੁੰਦੀ ਹੈ, ਹੈਵੀ ਪੋਲਿੰਗ ਹੁੰਦੀ ਹੈ, ਉਹ ਚੇਂਜ ਵਾਸਤੇ ਹੁੰਦੀ ਹੈ, ਤੇ ਜਿੱਥੇ ਘੱਟ ਪੋਲਿੰਗ ਹੁੰਦੀ ਹੈ ਉੱਥੇ ਰੂਲਿੰਗ ਪਾਰਟੀ ਨੂੰ ਫਾਇਦਾ ਹੁੰਦਾ ਤੇ ਸਟੇਟਸ ਕੋ ਵਾਸਤੇ ਹੈ। ਪਰ ਇੱਕ ਹੋਰ ਗੱਲ ਵੀ ਹੈ ਕਿ ਨੇਚਰ ਆਫ ਕੰਪੀਟੀਸ਼ਨ ਤੇ ਵੀ ਡਿਪੈਂਡ ਕਰਦਾ ਹੈ। ਜਿੱਥੇ ਨੇਚਰ ਆਫ ਕੰਪੀਟੀਸ਼ਨ ਬਹੁਤ ਜ਼ਿਆਦਾ ਐਕਿਊਟ ਹੋਏਗਾ, ਸਾਰੇ ਕੈਂਡੀਡੇਟ ਮਜ਼ਬੂਤ ਹੋਣਗੇ, ਉੱਥੇ ਪੋਲਿੰਗ ਜ਼ਿਆਦਾ ਹੋ ਜਾਂਦੀ ਹੈ। ਜਿਵੇਂ ਗਿੱਦੜਬਾਹਾ ਚ ਹੈ ਕਿ ਤਿੰਨੋਂ ਹੀ ਕੈਂਡੀਡੇਟ ਸਟਰੋਂਗ ਹੈਗੇ, ਡਿੰਪੀ ਵੀ ਸਟਰੋਂਗ ਹੈ, ਮਨਪ੍ਰੀਤ ਵੀ ਹੈ, ਅੰਮ੍ਰਿਤਾ ਵੜਿੰਗ ਵੀ ਹੈ। ਔਰ ਇਹਦੇ ਚ ਜੇ ਆਪਾਂ ਥੋੜਾ ਜਿਹਾ ਦੇਖੀਏ ਨਾ ਕਿ ਪੋਲਿੰਗ ਕਿੱਥੇ ਜ਼ਿਆਦਾ ਹੋਈ ਹੈ, ਉਹਨਾਂ ਦੋ ਕਨਸਟੀਚੁਐਂਸੀਜ਼ ਦੇ ਵਿੱਚ ਹੋਈ ਹੈ ਜਿੱਥੇ ਕਾਂਗਰਸ ਦੇ ਕੈਂਡੀਡੇਟ ਬੜੇ ਮਜ਼ਬੂਤ ਹੈਗੇ। ਡੇਰਾ ਬਾਬਾ ਨਾਨਕ ਦੇ ਵਿੱਚ ਜਤਿੰਦਰ ਕੌਰ ਫਾਈਟ ਕਰ ਰਹੀ ਹੈ, ਰੰਧਾਵਾ ਸਾਹਿਬ ਦੀ ਵਾਈਫ ਹੈ, ਤੇ ਇੱਧਰ ਜਿਹੜਾ ਗਿੱਦੜਬਾਹਾ ਦੇ ਵਿੱਚ ਅੰਮ੍ਰਿਤਾ ਵੜਿੰਗ ਕਰ ਰਹੀ। ਦੋਨੇ ਬੜੀਆਂ ਸਟਰੋਂਗ ਮੰਨੀਆਂ ਜਾਂਦੀਆਂ ਲੇਡੀਜ਼, ਉੱਥੇ ਪੋਲਿੰਗ ਜ਼ਿਆਦਾ ਹੈ। ਜਿੱਥੇ ਜਿਹੜਾ ਥੋੜਾ ਜਿਹਾ ਆਪ ਨੂੰ ਐਡਵਾਂਟੇਜ ਹੈ ਚੱਬੇਵਾਲ ਦੇ ਵਿੱਚ ਜਾਂ ਬਰਨਾਲੇ ਦੇ ਵਿੱਚ, ਉੱਥੇ ਪੋਲਿੰਗ ਘੱਟ ਹੈ। ਇਸ ਤੋਂ ਇਹ ਲੱਗਦਾ ਕਿ ਜਿਹੜੀ ਥਿਊਰੀ ਹੈ ਕਿ ਜਿੱਥੇ ਘੱਟ ਪੋਲਿੰਗ ਹੋਈ ਹੈ ਉਹ ਸਟੇਟਸ ਕੋ ਵਾਸਤੇ ਹੋਈ ਹੈ, ਉੱਥੇ ਰੂਲਿੰਗ ਪਾਰਟੀ ਦੇ ਜ਼ਿਆਦਾ ਚਾਂਸਸ ਹੈਗੇ, ਚੱਬੇਵਾਲ ਦੇ ਵਿੱਚ ਵੀ ਤੇ ਬਰਨਾਲਾ ਦੇ ਵਿੱਚ ਵੀ। ਜਿੱਥੇ ਬਹੁਤ ਜ਼ਿਆਦਾ ਪੋਲਿੰਗ ਹੋਈ ਹੈ ਉੱਥੇ ਬੜਾ ਸਟਰੋਂਗ ਕੰਪੀਟੀਸ਼ਨ ਹੈ between opposition and the ruling। ਤਾਂ ਦੋ ਕਨਸਟੀਚੁਐਂਸੀਜ਼ ਦੇ ਵਿੱਚ ਲੱਗਦਾ ਹੈ ਕਿ ਬੜਾ ਸਟਰੋਂਗ ਕੰਪੀਟੀਸ਼ਨ ਹੈ, ਇੱਕ ਗਿੱਦੜਬਾਹਾ ਤੇ ਇੱਕ ਡੇਰਾ ਬਾਬਾ ਨਾਨਕ, ਇਹਨਾਂ ਦੇ ਵਿੱਚ ਸਟਰੋਂਗ ਕੰਪੀਟੀਸ਼ਨ ਹੈ, ਤੇ ਦੋ ਦੇ ਵਿੱਚ ਲੱਗਦਾ ਹੈ ਕਿ ਕਲੀਅਰ ਕੱਟ ਹੀ ਹੈਗਾ ਆਮ ਆਦਮੀ ਪਾਰਟੀ ਦੇ ਫੇਵਰ ਦੇ ਵਿੱਚ ਜਿੱਥੇ ਘੱਟ ਪੋਲਿੰਗ ਹੋਈ ਹੈ। ਹੋ ਸਕਦਾ ਇਹ ਵੀ ਦੋਨੋਂ ਜਿੱਤ ਜਾਣ ਕਿਉਂਕਿ ਰੂਲਿੰਗ ਪਾਰਟੀ ਨੂੰ ਇੱਕ ਐਡਵਾਂਟੇਜ ਤਾਂ ਹੁੰਦਾ, ਪਰ ਥਿਊਰੀ ਦੇ ਤੌਰ ਤੇ ਜਿਹੜਾ ਪੋਲਿੰਗ ਉੱਥੇ ਜ਼ਿਆਦਾ ਹੁੰਦੀ ਹੈ, ਓਵਰਵੈਲਮਿੰਗ ਹੁੰਦੀ ਹੈ ਜਿੱਥੇ ਲੋਕ ਚੇਂਜ ਵਾਸਤੇ ਵੋਟ ਪਾਉਂਦੇ ਨੇ, ਇਹ ਉੱਥੇ ਮੰਨਿਆ ਜਾਂਦਾ।
ਜੀ, ਪ੍ਰੋਫੈਸਰ ਸੁਖਦੇਵ ਸਿੰਘ ਜੀ, ਤੁਸੀਂ ਵੀ ਇਹਨਾਂ ਅੰਕੜਿਆਂ ਚੋਂ ਲੰਘਦੇ ਰਹੇ ਹੋ। ਮੈਂ ਜਦੋਂ ਪ੍ਰੋਫੈਸਰ ਜਮਸ਼ੀਦ ਅਲੀ ਖਾਨ ਸਾਹਿਬ ਦੀ ਗੱਲ ਸੁਣ ਰਿਹਾ ਤਾਂ ਬਰਨਾਲੇ ਦੇ ਵਿੱਚ ਬਹੁਤ ਫਸਿਆ ਹੋਇਆ ਸੀ ਮਾਮਲਾ। ਡਾਕਟਰ ਸਾਹਿਬ, ਬਰਨਾਲੇ ਦੇ ਵਿੱਚ ਬਹੁਤ ਫਸਿਆ ਸੀ ਔਰ ਆਮ ਆਦਮੀ ਪਾਰਟੀ ਉੱਥੇ ਸੰਕਟ 'ਚ ਹੈ ਔਰ ਮੋਟੇ ਤੌਰ ਤੇ ਮੰਨਿਆ ਜਾ ਰਿਹਾ ਕਿ ਉਹ ਸੀਟ ਉਹਨਾਂ ਲਈ ਕੱਢਣੀ ਬਹੁਤ ਔਖੀ ਹੈ। ਤੇ ਉੱਥੇ ਹੋਰ ਇਸ ਤੋਂ ਵੀ ਜ਼ਿਆਦਾ ਤੁਸੀਂ ਕਹਿ ਰਹੇ ਹੋ ਨਾ ਕਿ ਉਮੀਦਵਾਰ ਜਿੱਥੇ ਲੱਗੇ ਹੋਣ, ਬਰਨਾਲੇ ਦੇ ਵਿੱਚ ਉਹ ਵੀ ਕੈਂਡੀਡੇਟ ਜਿਹੜਾ ਕੈਂਡੀਡੇਟ ਇਹਨਾਂ ਨਾਲੋਂ ਬਾਗੀ ਹੋ ਕੇ ਲੜ ਰਿਹਾ, ਉਹਦਾ ਵੀ ਬਹੁਤ ਜ਼ੋਰ ਹੈ। ਉੱਥੇ ਕਾਂਗਰਸ ਦਾ ਕੈਂਡੀਡੇਟ ਵੀ ਪੂਰਾ ਜ਼ੋਰ ਲਾ ਰਿਹਾ ਤੇ ਬਾਜਵਾ ਤੇ ਚੰਨੀ ਰਹੇ ਹੀ ਉੱਥੇ ਹੈ। ਔਰ ਜੇ ਇਹਦੇ ਨਾਲ ਨਾਲ ਆਪਾਂ ਦੇਖੀਏ ਕਿ ਉੱਥੇ ਕੇਵਲ ਢਿੱਲੋਂ ਵੀ ਤਗੜੇ ਹੈਵੀਵੇਟ ਕੈਂਡੀਡੇਟ ਨੇ ਤੇ ਸਿਮਰਨਜੀਤ ਸਿੰਘ ਮਾਨ ਦਾ ਦੋਹਤਾ ਗੋਬਿੰਦ ਸਿੰਘ ਸੰਧੂ ਵੀ, ਇਸ ਕਰਕੇ ਉੱਥੇ ਵੋਟ ਪੋਲ ਘੱਟ ਹੋਣਾ ਜਾਂ ਤਾਂ ਇਹਨਾਂ ਸਾਰਿਆਂ ਪ੍ਰਤੀ ਉਦਾਸੀਨਤਾ ਹੈ, ਜਾਂ ਫਿਰ ਜਿਹੜੀ ਇੱਕ ਖਾਸ ਤੌਰ ਤੇ ਨਾਰਾਜ਼ਗੀ ਹੁੰਦੀ ਆ ਸੱਤਾਧਾਰੀਆਂ ਨਾਲ ਨਾਰਾਜ਼ਗੀ ਔਰ ਭਗਵੰਤ ਮਾਨ ਸਾਹਿਬ ਦਾ ਹੋਮ ਟਰਫ ਵੀ ਹੈ, ਇਹ ਵੀ ਇੰਡੀਕੇਟ ਚੀਜ਼ਾਂ ਕਰਦੀਆਂ ਹੁੰਦੀਆਂ। ਇਹ ਜ਼ਰੂਰੀ ਨਹੀਂ ਹੈ ਕਿ ਉੱਥੋਂ ਆਮ ਆਦਮੀ ਪਾਰਟੀ ਨੂੰ ਸੰਕਟ ਆਵੇ। ਹਾਂ, ਚੱਬੇਵਾਲ ਉਹਨਾਂ ਲਈ ਕਲੈਰਿਟੀ ਨਾਲ ਅੱਗੇ ਵਧ ਰਿਹਾ, ਪਰ ਜਿਹੜੇ ਦੋ ਨੇ ਏਰੀਏ, ਖਾਸ ਤੌਰ ਤੇ ਡੇਰਾ ਬਾਬਾ ਨਾਨਕ ਤੇ ਗਿੱਦੜਬਾਹਾ, ਡਾਕਟਰ ਸੁਖਦੇਵ ਸਿੰਘ ਜੀ, ਇਹਨਾਂ ਦੇ ਵਿੱਚ ਮੰਨਿਆ ਜਾ ਰਿਹਾ ਕਿ ਜਿਹੜੇ ਮਗਰਲੇ 7 ਦਿਨ ਮਿਲੇ ਆ, ਉਹਨਾਂ 'ਚ ਆਮ ਆਦਮੀ ਪਾਰਟੀ ਨੇ ਪੂਰਾ ਤਾਣ ਲਾਤਾ ਹੈ, ਪੂਰਾ ਜ਼ੋਰ ਲਾਤਾ ਹੈ ਔਰ ਉਹਨਾਂ ਨੂੰ ਸ਼ਾਇਦ ਬੈਨੀਫਿਟ ਵੀ ਇਹਦਾ ਮਿਲੇ ਡੇਰਾ ਬਾਬਾ ਨਾਨਕ ਔਰ ਗਿੱਦੜਬਾਹਾ 'ਚ।
ਦੇਖੋ, ਜੋ ਪ੍ਰੋਫੈਸਰ ਜਮਸ਼ੇਦ ਅਲੀ ਹੁਣਾਂ ਨੇ ਕਿਹਾ, ਬ੍ਰੌਡਲੀ ਤਾਂ ਇਹ ਕਰੈਕਟ ਪੋਜੀਸ਼ਨ ਹੈ ਜੋ ਇਹਨਾਂ ਦਾ ਐਨਾਲਿਸਿਸ ਹੈ, ਪਰ ਜੋ ਤੁਸੀਂ ਕਹਿ ਰਹੇ ਹੋ ਉਹਦੀ ਵੈਲਿਡਿਟੀ ਵੀ ਬੜੀ ਸਟਰੋਂਗ ਹੈ, ਪਾਰਟਿਕੂਲਰਲੀ ਬਰਨਾਲੇ ਦੇ ਵਿੱਚ। ਬਰਨਾਲੇ ਦੇ ਵਿੱਚ ਜਿਹੜੀ ਹੈ ਲੋਕਾਂ ਨੂੰ ਕੋਈ ਉਮੀਦ ਨਹੀਂ, ਖਾਸ ਤੌਰ ਤੇ ਜਦੋਂ, ਕਿਉਂਕਿ ਉਹ ਜਿਹੜਾ ਏਰੀਆ ਉਹਦੇ ਵਿੱਚੋਂ, ਇਸ ਏਰੀਆ ਦੇ ਵਿੱਚੋਂ ਟੋਟਲ ਦੇ ਵਿੱਚੋਂ ਬਹੁਤ ਜ਼ਿਆਦਾ ਆਮ ਆਦਮੀ ਪਾਰਟੀ ਨੂੰ ਸਪੋਰਟ ਮਿਲੀ ਸੀ ਔਰ ਜਿਹੜੇ ਮੁੱਖ ਮੰਤਰੀ ਨੇ ਉਹ ਵੀ ਉਸ ਏਰੀਏ ਦੇ ਨੇ, ਸੰਗਰੂਰ ਦੇ। ਤੋਂ ਉਹਦੇ 'ਚ ਲੋਕਾਂ ਨੂੰ ਜਿਹੜੀ ਹੈ ਉਦਾਸੀਨਤਾ ਹੋ ਗਈ ਹੈ ਕਿਉਂਕਿ ਉਹਨਾਂ ਦੀ ਹੋਪ ਨਹੀਂ ਕਿਸੇ ਦੇ ਉੱਤੇ ਵੀ। ਕੇਵਲ ਢਿੱਲੋਂ ਭਾਵੇਂ ਪੁਰਾਣੇ ਉਮੀਦਵਾਰ ਨੇ, ਉਹ ਬੜੇ ਸਟਰੋਂਗ ਨੇ, ਬਾਕੀ ਨੇ, ਪਰ ਉਹਨਾਂ ਦੀ ਜਿਹੜੀ ਪੋਲੀਟੀਕਲ ਓਰੀਐਂਟੇਸ਼ਨ ਹੈ ਹੁਣ ਔਰ ਖਾਸ ਤੌਰ ਤੇ ਉਹਨਾਂ ਦਾ ਜਿਹੜਾ ਦਲ ਬਦਲੂ, ਇਹ ਚੀਜ਼ਾਂ ਨਹੀਂ ਉਹਨਾਂ ਨੂੰ ਫੇਵਰ ਕਰ ਸਕਦੀਆਂ। ਔਰ ਜਿੱਥੋਂ ਤੱਕ ਚੱਬੇਵਾਲ ਦੀ ਗੱਲ ਹੈ, ਚੱਬੇਵਾਲ ਰੂਰਲ ਕੰਸਟੀਚੁਐਂਸੀ ਹੈ ਔਰ ਇਸ ਟਾਈਮ ਜਿਹੜੀ ਹੈ ਜਿਹੜੇ ਪੇਂਡੂ ਪਾਪੂਲੇਸ਼ਨ ਆ ਉਹ ਆਪਣੇ ਕੰਮਾਂ ਕਾਰਾਂ ਦੇ ਵਿੱਚ ਲੱਗੀ ਹੋਈ ਆ। ਉਹਨਾਂ ਦੇ ਸਾਹਮਣੇ ਇਸ ਟਾਈਮ ਬਿਜਾਈ ਦਾ ਮਸਲਾ ਹੈ, ਪਹਿਲੀ ਫਸਲ ਸਾਂਭਣ ਦਾ ਮਸਲਾ ਹੈ ਔਰ ਖਾਸ ਤੌਰ ਤੇ ਜੇ ਫਸਲ ਨਹੀਂ ਵਿਕੀ ਉਹਦੀ ਵੀ ਇੱਕ ਉਹ ਪ੍ਰੋਬਲਮ ਹੈ। ਇੱਕ ਇਹ ਕਾਰਨ ਹੈ ਜਿਹਦੇ ਕਰਕੇ ਘੱਟ ਹੋ ਸਕਦੀ ਹੈ।
ਸਰਦਾਰ ਜਗਤਾਰ ਸਿੰਘ ਜੀ, ਇਹ ਮੰਨਿਆ ਜਾਂਦਾ ਹੁੰਦਾ ਕਿ ਵੋਟ ਪੋਲ ਉੱਥੇ ਵੱਧ ਹੁੰਦੀ ਹੈ ਜਿੱਥੇ ਲੋਕਾਂ ਨੂੰ ਘਰਾਂ ਤੋਂ ਕੱਢ ਕੇ ਲਿਆਂਦਾ ਜਾਂਦਾ। ਮਤਲਬ ਇਹ ਹੈ ਕਿ ਉਹਨਾਂ ਨੂੰ ਪੋਲਿੰਗ ਬੂਥ ਤੱਕ ਕਿਹੜੇ ਲੋਕ ਲੈ ਕੇ ਜਾਣ ਲਈ ਉੱਥੇ ਹੈਗੇ ਆ, ਵਾਹਕ ਕੌਣ ਨੇ। ਸੋ ਇਹ ਦੋ ਹਲਕੇ ਡੇਰਾ ਬਾਬਾ ਨਾਨਕ ਤਾਂ ਇਹ ਮੰਨਿਆ ਜਾ ਰਿਹਾ ਕਿ ਗਹਿ ਗੱਚ ਲੜਾਈ ਸੀ, ਗਹਿ ਗੱਚ। ਤੀਜਾ ਮਾਮਲਾ ਜਿਹੜਾ ਹੈਗਾ ਉਹ ਹੈਗਾ ਕਿ ਚੱਬੇਵਾਲ ਨੇ ਜਿਵੇਂ ਇੰਡੀਕੇਟ ਕੀਤਾ ਕਿ ਬਾਕੀ ਪਾਰਟੀਆਂ ਦੇ ਵੋਟਰ ਉਦਾਸੀਨ ਹੀ ਹੋ ਗਏ ਕਿ ਲੜਾਈ ਤਾਂ ਦਿੱਤੀ ਨਹੀਂ ਜਾ ਰਹੀ। ਜਿਹੜਾ ਆਮ ਆਦਮੀ ਪਾਰਟੀ ਵੱਲੋਂ ਕਾਂਗਰਸ ਚੋਂ ਗਿਆ ਤੇ ਆਮ ਆਦਮੀ ਪਾਰਟੀ ਵੱਲੋਂ ਮੈਂਬਰ ਪਾਰਲੀਮੈਂਟ ਬਣ ਗਿਆ, ਬਾਕੀ ਦੂਜੇ ਦੋਵਾਂ ਨੇ ਤਾਂ ਠੰਡਲ ਸਾਹਿਬ ਵੀ ਤੇ ਉਹਨਾਂ ਨੇ ਕਾਂਗਰਸ ਵਾਲਿਆਂ ਨੇ ਵੀ ਬਸਪਾ ਚੋਂ ਲਿਆ ਕੇ ਕੈਂਡੀਡੇਟ ਦੇ ਦਿੱਤੇ। ਸੋ ਲੋਕ, ਇਹਦਾ ਮਤਲਬ ਹੈ ਕਿ ਸੱਤਾ ਤੋਂ ਬਾਹਰਲੇ ਲੋਕ ਜ਼ਿਆਦਾ ਵੋਟ ਪਾਉਣ ਨਹੀਂ ਗਏ, ਮਤਲਬ ਵੋਟ ਲਿਆ ਕੇ ਪਵਾ ਲੈਣੀ ਇਹ ਵੀ ਫੈਕਟਰ ਹੈ।
ਗਿੱਦੜਬਾਹਾ ਤੇ ਡੇਰਾ ਬਾਬਾ ਨਾਨਕ ਪਿਛਲੀ ਇਲੈਕਸ਼ਨ ਦੇ ਵਿੱਚ ਵੀ ਇੱਥੇ ਬਹੁਤ ਥਿਨ ਮਾਰਜਨ ਸੀਗਾ। ਸੋ ਕੰਪੀਟੀਸ਼ਨ ਪਿਛਲੀ ਇਲੈਕਸ਼ਨ 'ਚ ਇੰਨਾ ਹੀ ਸਟਰੋਂਗ ਸੀ ਤੇ ਵੋਟਾਂ ਪਾਉਣ ਦੀ ਨਾ ਉੱਥੇ ਫਿਰ ਇਨਸਪੀਰੇਸ਼ਨ ਬੜੀ ਮਿਲ ਜਾਂਦੀ ਹੈ ਕਈ ਤਰ੍ਹਾਂ ਦੀ, ਵੋਟਾਂ ਪਵਾਈਆਂ ਜਾਂਦੀਆਂ ਫਿਰ ਉੱਥੇ। ਲੰਬੀ ਔਰ ਗਿੱਦੜਬਾਹਾ ਇਹ ਦੋ ਹਲਕਿਆਂ ਦਾ ਇਤਿਹਾਸ ਹੈ ਹੈਵੀ ਪੋਲਿੰਗ ਦਾ, ਲਗਾਤਾਰ ਹੀ ਤੁਸੀਂ ਚੱਕ ਕੇ ਦੇਖ ਲਓ ਤੇ ਉੱਥੇ ਕਈ ਤਰ੍ਹਾਂ ਦੇ ਫੈਕਟਰ ਕੰਮ ਕਰਦੇ ਆ। ਡੇਰੇ ਦੇ ਵਿੱਚ ਵੀ ਪਹਿਲਾਂ ਕਿਉਂਕਿ ਦੋ ਹੀ ਕੈਂਡੀਡੇਟ ਮੇਨ ਹੁੰਦੇ ਸੀ, ਅਕਾਲੀ ਦਲ ਦਾ ਤੇ ਕਾਂਗਰਸ ਦਾ, ਸੁਖਜਿੰਦਰ ਰੰਧਾਵਾ ਤੇ ਸੁੱਚਾ ਸਿੰਘ ਲੰਗਾਹ, ਬੜਾ ਸਟਿਫ ਕੰਪੀਟੀਸ਼ਨ ਹੁੰਦਾ ਸੀ ਇਹਨਾਂ ਦਾ ਵੀ, ਤੇ ਇਸ ਤਰ੍ਹਾਂ ਹੀ ਪੋਲਿੰਗ ਹੁੰਦੀ ਸੀਗੀ। ਉਹ ਫੈਕਟ ਹੁੰਦਾ ਵੀ ਜੇ ਲੋਕਲ ਲੀਡਰਸ਼ਿਪ, ਜਿਹੜੇ ਇਲੈਕਸ਼ਨ ਲੋਕ ਲੜ ਰਹੇ ਆ, ਉਹ ਸਟਰੋਂਗ ਹੈਗੇ ਆ ਤੇ ਉਹ ਵੋਟਾਂ ਪੋਲ ਕਰਵਾਉਂਦੇ ਆ, ਸਾਰਾ ਜ਼ੋਰ ਲਾ ਦਿੰਦੇ ਵੀ ਵੱਧ ਤੋਂ ਵੱਧ ਵੋਟ ਪੋਲ ਹੋਵੇ। ਉਹ ਫਿਨਾਮਨਾ ਇੱਥੇ ਬਰਨਾਲੇ ਤੇ ਚੱਬੇਵਾਲ 'ਚ ਨਜ਼ਰ ਨਹੀਂ ਆ ਰਿਹਾ। ਬਾਈ ਦੇ ਵਿੱਚ ਚੱਬੇਵਾਲ ਤੇ ਡੇਰਾ ਦੋਵੇਂ ਹੀ ਰੂਰਲ ਕੰਸਟੀਚੁਐਂਸੀਜ਼ ਹੈਗੀਆਂ, ਦੋਵਾਂ 'ਚ ਕੋਈ ਫਰਕ ਨਹੀਂਗਾ ਉਸ ਲੈਵਲ ਤੇ ਆ ਕੇ। ਗਿੱਦੜਬਾਹਾ ਸਿਰਫ ਇੱਕ ਗਿੱਦੜਬਾਹਾ ਦਾ ਟਾਊਨ ਹੈ, ਉਹ ਕੋਈ ਬਹੁਤਾ ਵੱਡਾ ਟਾਊਨ ਨਹੀਂ ਹੈ। ਸੋ ਉਹ ਵੀ ਜਿਹਨੂੰ ਤੁਸੀਂ ਕਹਿੰਦੇ ਨਾ semi urban, Gidderbaha semi urban ਹੈਗੀ ਤੇ ਉਹ ਵੱਡੇ ਪਿੰਡ ਹੈ ਸਾਰੇ ਉੱਥੇ, ਉਹ ਗਿੱਦੜਬਾਹੇ ਹਲਕੇ ਦੇ ਵਿੱਚ। ਸੋ ਬੇਸਿਕ ਕਰੈਕਟਰ ਆਲਮੋਸਟ ਸੇਮ ਹੈ। ਬਰਨਾਲਾ ਠੀਕ ਹੈ ਕਿ ਬਰਨਾਲਾ ਡਿਫਰੈਂਟ ਹੈ, ਥੋੜਾ ਜਿਹਾ ਵੱਡਾ ਸ਼ਹਿਰ ਹੈਗਾ। ਬਾਕੀ ਤਿੰਨ ਹਲਕੇ ਆਲਮੋਸਟ ਇੱਕੋ ਜਿਹੇ ਹੀ ਕੰਸਟੀਟਿਊਸ਼ਨ ਹੈ ਸਾਰਿਆਂ ਦਾ, ਲੇਕਿਨ ਦੋ ਹਲਕਿਆਂ ਦੇ ਵਿੱਚ ਜਿਹੜੇ ਕੈਂਡੀਡੇਟਸ ਹੈਗੇ ਉਹ ਬਹੁਤ ਸਟਰੋਂਗ ਹੈ, ਉਹਨਾਂ ਕਰਕੇ ਪੋਲਿੰਗ ਜ਼ਿਆਦਾ ਹੈ ਮੇਰੇ ਖਿਆਲ ਦੇ ਵਿੱਚ।
ਬਿਲਕੁਲ ਠੀਕ ਹੈ ਤੁਹਾਡੀ ਗੱਲ, ਔਰ ਇਹ ਸਵਾਲ ਠੀਕ ਹੈ ਕਿ ਜਿੱਥੇ ਜਿਨ੍ਹਾਂ ਦੇ ਖਸਮ ਤਗੜੇ ਸੀ ਉੱਥੇ ਕਾਫੀ ਰੌਲੇ ਵੀ ਪਏ ਅੱਜ ਦਿਨੇ, ਤੇ ਖੈਰ ਨਤੀਜਾ ਤਾਂ ਹੁਣ 23 ਨੂੰ ਦੇਖਿਆ ਜਾਊਗਾ, ਪਰ ਨੋ ਡਾਊਟ ਕਿ ਹਾਂਜੀ।
ਇਹ ਰੰਧਾਵਾ ਸਾਹਿਬ, ਮੈਨੂੰ ਇਹ ਲੱਗਦਾ ਕਿ ਬਰਨਾਲਾ ਦੇ ਵਿੱਚ ਜਿਵੇਂ ਬਹੁਤ ਘੱਟ ਪੋਲਿੰਗ ਹੋਈ ਹੈ, ਉੱਥੇ ਜਿਹੜੇ ਨਾਨ ਰੂਲਿੰਗ ਪਾਰਟੀ ਦੇ ਕੈਂਡੀਡੇਟ ਹੈਗੇ ਉਹ ਆਪਣੇ ਵੋਟਰਾਂ ਨੂੰ ਪ੍ਰੋਪਰਲੀ ਮੋਬਿਲਾਈਜ਼ ਨਹੀਂ ਕਰ ਪਾਏ ਤੇ ਉੱਥੇ ਲਿਆ ਨਹੀਂ ਸਕੇ ਪੋਲਿੰਗ ਬੂਥ ਤੇ, ਜਿਹਦਾ ਐਡਵਾਂਟੇਜ ਹੋ ਸਕਦਾ ਹੈ ਕਿ ਰੂਲਿੰਗ ਪਾਰਟੀ ਨੂੰ ਮਿਲ ਜਾਵੇ, ਕਿਉਂਕਿ ਰੂਲਿੰਗ ਪਾਰਟੀ ਤਾਂ ਲੈ ਹੀ ਆਉਂਦੀ।
ਹਾਂਜੀ, ਇਹ ਵੀ ਗੱਲ ਹੋ ਸਕਦੀ ਹੈ।
ਵੈਸੇ ਬਾਈ ਇਲੈਕਸ਼ਨ ਦੇ ਵਿੱਚ ਰੂਲਿੰਗ ਪਾਰਟੀ ਨੂੰ ਇੱਕ ਐਡਵਾਂਟੇਜ ਤਾਂ ਹੁੰਦਾ ਹੀ ਹੈ, ਉੱਥੇ ਕਈ ਮਿਨਿਸਟਰ ਉਸ ਏਰੀਏ ਦੇ ਹੈਗੇ, ਤੇ ਜਿਹੜਾ ਪੋਲਿੰਗ ਘੱਟ ਹੋਣਾ ਨਾ, ਉਹ ਇਸ ਦੀ ਤਰਫ ਇੰਡੀਕੇਟ ਕਰਦਾ ਕਿ ਸ਼ਾਇਦ ਆਮ ਆਦਮੀ ਪਾਰਟੀ ਵੀ ਉੱਥੋਂ ਕੱਢ ਲਵੇ।
ਇਹਦਾ ਮਤਲਬ ਹੈ ਕਿ ਜਿੰਨੇ ਵੀ ਰਿਪੋਰਟ ਕਰ ਰਹੇ ਲੋਕ ਸੀ ਉਹ ਸਾਰੇ ਝੂਠੇ ਪੈਣਗੇ ਜਿਹੜੇ ਫੀਲਡ ਵਿੱਚ ਸੀ। ਅਸੀਂ ਤਾਂ ਉਹਨਾਂ ਦੇ ਬਿਹਾਫ ਤੇ ਗੱਲ ਕਰ ਰਹੇ ਹਾਂ ਕਿ ਉੱਥੇ ਲੜਾਈ ਇਦਾਂ ਦੀ ਸੀ।
ਉਹ
ਔਰ
ਇਹਦਾ ਤੇ
ਹਰਿਆਣੇ ਦੇ ਵਿੱਚ ਵੀ ਨਹੀਂ, ਆਪਣੇ ਰੰਧਾਵਾ ਜੀ, ਹਰਿਆਣੇ 'ਚ ਵੀ ਸਾਰੇ ਝੂਠੇ ਸਾਬਤ ਹੋਏ ਸੀਗੇ।
ਕੁਝ ਪਤਾ ਨਹੀਂ ਚੱਲਦਾ ਜੀ, ਇਹ ਸਿਆਸਤ ਦਾ ਕੁਝ ਪਤਾ ਨਹੀਂ ਚੱਲਦਾ,
ਫਿਰ ਜੇ ਇੰਜ ਵਾਪਰਦਾ ਹੈ ਤਾਂ ਫਿਰ ਚਾਰ ਦੀਆਂ ਚਾਰ ਸੀਟਾਂ ਆਮ ਆਦਮੀ ਪਾਰਟੀ ਕੱਢ ਕੇ ਲਿਜਾ ਰਹੀ ਹੋਏਗੀ ਇਸ ਵੇਲੇ।
ਕਿਉਂਕਿ
ਇਹ ਗੱਲ ਫਿਰ ਪੱਥਰ ਤੇ
ਇਹ ਵੀ ਰੂਲ ਆਊਟ ਨਹੀਂ ਕੀਤਾ ਜਾ ਸਕਦਾ ਜੀ, ਇਹ ਵੀ ਰੂਲ ਆਊਟ ਨਹੀਂ ਕੀਤਾ ਜਾ ਸਕਦਾ।
ਹਾਂ, ਚਾਰੇ ਸੀਟਾਂ ਹੀ ਉਹ ਲਿਜਾ ਸਕਣਗੇ, ਕਿਉਂਕਿ ਗਿੱਦੜਬਾਹੇ 'ਚ ਪਹਿਲਾਂ ਹੀ ਇਹ ਸੀ ਕਿ ਡਿੰਪੀ ਢਿੱਲੋਂ ਦੀ ਕੰਪੇਨ ਦੂਜਿਆਂ ਦੇ ਮੁਕਾਬਲੇ ਰਾਜਾ ਵੜਿੰਗ ਦੀ ਖਿੱਚ ਦੱਸਦੀ ਸੀ ਵੀ ਕੰਮ ਖਰਾਬ ਜਿਹਾ ਹੋ ਰਿਹਾ। ਤੇ ਬਾਕੀ ਵੀ ਇਹਦਾ ਮਤਲਬ ਡੇਰਾ ਬਾਬਾ ਨਾਨਕ 'ਚ ਬਹੁਤ ਰੌਲਾ ਪਿਆ, ਉੱਥੇ ਵੀ ਇੰਜ ਨਜ਼ਰ ਆ ਰਿਹਾ ਕਿ ਹੋ ਸਕਦਾ ਸੱਤਾਧਾਰੀ ਚਾਰੇ ਵੀ ਕੱਢ ਕੇ ਲੈ ਜਾਣ।
ਬਿਲਕੁਲ ਉੱਥੇ ਰੰਧਾਵਾ ਕ੍ਰਿਸਚੀਅਨ ਪਾਪੂਲੇਸ਼ਨ ਬਹੁਤ ਹੈ, 17% ਹੈ, ਉਹਦੇ ਤੇ ਬੜਾ ਡਿਪੈਂਡ ਕਰਦਾ।
ਹਾਂ, 17 ਤੋਂ ਵੀ ਜ਼ਿਆਦਾ ਹੈ ਡੇਰਾ ਬਾਬਾ ਨਾਨਕ 'ਚ, ਪਰ ਉਹਦੇ ਵਿੱਚ ਵੀ ਉਹ ਦੋ ਤਰ੍ਹਾਂ ਵੰਡੇ ਗਏ।
ਹਾਂਜੀ, 17।
ਇੱਕ ਨਵੇਂ ਲੋਕ ਆ ਗਏ, ਅੰਕੁਰ ਨਰੂਲਾ ਟਾਈਪ ਜਿਹੜੇ ਨਵੇਂ ਆ ਰਹੇ ਨੇ ਚਰਚ,
ਡੇਰਾ ਚਰਚ,
ਹਾਂਜੀ ਹਾਂਜੀ, ਬਿਲਕੁਲ
ਡੇਰਾ ਚਰਚ,
ਹਾਂ ਡੇਰਾ ਚਰਚ, ਹਾਂ।
ਬਿਲਕੁਲ, ਡੇਰਾ ਚਰਚ।
ਉਹ ਸਿੱਧੀ ਸਪੋਰਟ ਕਰਨ ਨੂੰ ਆ ਜਾਂਦੇ, ਦੂਜੇ ਦੱਸਦੇ ਨਹੀਂ ਅਜੇ ਜੀ।